ਜਦੋਂ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲਣ ਲੱਗੇ ਨਾ, ਤਾਂ ਸੰਗਤ ਵੈਰਾਗ ਦੇ ਵਿੱਚ ਆ ਗਈ, ਕਿਉਂਕਿ ਸੰਗਤ ਨੂੰ ਪਤਾ ਸੀ ਕਿ ਜਿਹੜਾ ਵੀ ਅੱਜ ਤੱਕ ਦਿੱਲੀ ਦਰਬਾਰ ਦੇ ਵਿੱਚ ਗਿਆ ਹੋਇਆ, ਕਦੇ ਵਾਪਸ ਨਹੀਂ ਮੁੜਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਮੁਗਲੀਆ ਸਲਤਨਤ ਦੇ ਦਰਬਾਰ ਦੇ ਵਿੱਚ ਗਏ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਗੁਰੂ ਹਰਕ੍ਰਿਸ਼ਨ ਜੀ ਸਾਹਿਬ ਜੀ ਮਹਾਰਾਜ ਦਿੱਲੀ ਵਿਖੇ ਗਏ, ਉਹ ਵੀ ਉੱਥੇ ਹੀ ਜੋਤੀ ਜੋਤ ਸਮਾ ਗਏ। ਤੇ ਹੁਣ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਾ ਰਹੇ ਨੇ ਤੇ ਇਹਨਾਂ ਨੇ ਵੀ ਵਾਪਸ ਨਹੀਂ ਮੁੜਨਾ, ਇਹਨਾਂ ਨੂੰ ਵੀ ਜਿਹੜਾ ਔਰੰਗਜ਼ੇਬ ਉਹ ਸ਼ਹੀਦ ਕਰ ਦੇਗਾ। ਤੇ ਸੰਗਤ ਵੈਰਾਗ ਦੇ ਵਿੱਚ ਆ ਗਈ। ਤਾਂ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਜਿਸ ਨੂੰ ਕਵੀ ਆਪਣੀਆਂ ਸਤਰਾਂ ਦੇ ਅੰਦਰ ਕਲਮਬੱਧ ਕਰਦਾ, ਕਹਿੰਦੇ ਕਿ रोवो मत बेटो, हंसो देख मुझको, मैं शीश की भेंट चढ़ाने चला हूँ। लगी आग पापों की, जल रही है दुनिया, मैं खून पा के अपना बुझाने चला हूँ। जो बोधी को काटे और जंजू को तोड़े, वही तीर खंजर खाने चला हूँ। मेरी बसी दुनिया उजड़ जाए बेशक, मैं हिंदुओं की दुनिया बचाने चला हूँ।